ਜੀ ਦੇ ਸੁਪਨੇ ਸਾਡੇ ਸਾਰਾ ਆਵਾਮ ਪੂਰਾ ਸਾਕਾਰ ਕਰੇਗਾ। ਉਹਨਾਂ ਦੀ ਇੱਕ ਆਵਾਜ਼ ਦੇ ਉੱਪਰ ਜਾਨ ਦੇਣੇ ਵਾਸਤੇ ਲੋਕ ਤਿਆਰ ਹਨ। ਉਹਨਾਂ ਦੇ ਸ਼ਹਾਦਤ ਭਰਾ ਇਤਿਹਾਸ ਜਿਹੜੇ ਸਵਰਗੀ ਇੰਦਰਾ ਗਾਂਧੀ ਜੀ ਨੇ, ਸਵਰਗੀ ਰਾਜੀਵ ਗਾਂਧੀ ਨੇ ਲਿਖਿਆ, ਵੱਡੀ ਵੱਡੀ ਕੁਰਬਾਨੀ ਦੇਣੇ ਵਾਸਤੇ ਕਾਂਗਰਸ ਦੇ ਕਾਰਜਕਰਤਾ ਹਮੇਸ਼ਾ ਤਿਆਰ ਰਹਿਣਗੇ। ਕੋਈ ਆਂਧੀ ਆਏ, ਤੂਫਾਨ ਆਏ, ਅਸੀਂ ਡਗਮਗਾਏ ਨਹੀਂ। ਕਾਂਗਰਸ ਦਾ ਝੰਡਾ ਬੁਲੰਦ ਰੱਖਿਆ 10 ਸਾਲ। ਤਾਨਾਸ਼ਾਹੀ ਦੇ ਜਿਹੜੇ ਲੋਕ ਡਰਾਉਣਾ ਚਾਹੁੰਦੇ ਸਨ, ਕੋਈ ਡਰਿਆ ਨਹੀਂ। ਮੈਂ ਨਈ ਬਸਤੀ ਦੇ ਸਾਰੇ ਸਾਥੀਆਂ ਉੱਪਰ ਭਰੋਸਾ ਕਰਨਾ, ਇੱਕ ਇੱਕ ਬੱਚੇ ਦਾ ਵੋਟ ਜਿਹੜਾ 18 ਸਾਲ ਕੋਲੋਂ ਉੱਪਰ ਹੋਇਆ, ਉਹ ਸਾਰਾ ਕਾਂਗਰਸ ਦੇ ਹੱਕ 'ਚ ਜਾਏਗਾ। ਕਿਆ ਮੈਂ ਭਰੋਸਾ ਕਰਾਂ ਨਈ ਬਸਤੀ ਦੇ ਸਾਰੇ ਲੋਕਾਂ ਪਰ? ਹੱਥ ਖੜੇ ਕਰਕੇ ਕਰ ਦਿਓ। ਰਾਹੁਲ ਗਾਂਧੀ ਜਿੰਦਾਬਾਦ, ਪ੍ਰਿਯੰਕਾ ਗਾਂਧੀ ਜਿੰਦਾਬਾਦ, ਖੜਗੇ ਸਾਹਿਬ ਜਿੰਦਾਬਾਦ। ਔਰ ਸੋਨੀਆ ਜੀ, ਡਟ ਕੇ ਨਾਰਾ ਲਾਣਾ, ਇਹ ਸ਼ਦਾਈ ਨੇ ਸੋਨੀਆ ਗਾਂਧੀ ਦੇ ਫਦਾਇਨ, ਰਾਹੁਲ ਗਾਂਧੀ ਜੀ ਦੇ ਫਦਾਇਨ, ਪੂਰੀ ਤਾਕਤ ਲਗਾਣੇ ਸੇ ਉਹਨਾਂ ਤਿਆਰ ਹਨ। ਔਰ ਮੈਂ ਹੁਣ ਰਾਜਾ ਵੜਿੰਗ ਜੀ ਨੂੰ ਕਹਾਂਗਾ, ਆਪਣੇ ਜ਼ਰੀਏ ਜੋਸ਼ੀਲਾ ਭਾਸ਼ਣ, ਇਹਨਾਂ ਦਾ ਜਿਹੜਾ ਜਜ਼ਬਾਤ ਹਨ, ਉਹਦੀ ਤਰਜਮਾਨੀ ਤੁਸੀਂ ਕਰਨੀ ਹੈ। ਤੇ ਮੈਂ ਤੁਹਾਡਾ ਭਰੋਸਾ ਇਹਨਾਂ ਨੂੰ ਦਿੰਨਾ ਕਿ ਇਹ ਜਿਹੜੇ ਆਏ ਨੇ ਸਪੈਸ਼ਲ ਤੌਰ ਤੇ, ਮੈਂ ਬੜੀ ਦੇਰ ਦਾ ਇਹਨਾਂ ਨੂੰ ਇਨਵਾਈਟ ਕਰਨਾ ਚਾਹੁੰਦਾ ਸਾਂ। ਅੱਜ ਸਾਡੇ ਕਾਂਗਰਸ ਦੇ ਪ੍ਰਚਾਰ ਚ ਆਏ, ਕੈਂਪੇਨ ਚ ਆਏ, ਬੜੇ ਬੜੇ ਇਹਨਾਂ ਦੇ ਫੈਨਸ ਹਨ ਇਸ ਇਲਾਕੇ ਦੇ ਵਿੱਚ, ਨਈ ਬਸਤੀ ਦੇ ਵਿੱਚ, ਇਸ ਇਲਾਕੇ ਦੇ ਲੋਕਾਂ ਦੇ ਵਿੱਚ। ਮੈਂ ਉਹਨਾਂ ਦੇ ਔਰ ਰਾਜਾ ਵੜਿੰਗ ਜੀ ਦੇ ਦਰਮਿਆਨ ਜ਼ਿਆਦਾ ਨਹੀਂ ਰਹਿੰਦਾ ਹੋਇਆ ਅਪੀਲ ਕਰਾਂਗਾ ਕਿ ਆਓ, ਮੰਚ ਸੰਭਾਲਦੇ ਹੋਏ ਇੱਕ ਇੱਕ ਆਵਾਜ਼ ਰਿਫਿਊਜੀਆਂ ਦੀ, ਪੰਜਾਬੀ ਲੈਂਗੁਏਜ ਦੀ, ਇਹਨਾਂ ਪਰ ਭਰੋਸਾ ਕਰੋ। ਸ਼ੁਕਰੀਆ, ਜੈ ਹਿੰਦ।
ਯਾਰ, ਆਹ ਜਿਹੜੀ ਆਹ ਵਿਚਾਲੇ ਲੜੀ ਲੱਗੀ, ਇਹਨੂੰ ਖੋਲੋ, ਉਹ ਵਿਖਦਾ ਹੀ ਨਹੀਂ ਮਗਰਲੇ ਵਾਲਿਆਂ ਨੂੰ। ਕਮਲਦੀਪ, ਆਹ ਖੁਲ੍ਹਾ, ਆਹ ਜਿਹੜੀ ਹੈ। ਕਿਉਂ ਸਰਦਾਰ ਜੀ, ਹੁਣ ਠੀਕ ਹੈ? ਪਿਆਰ ਨਾਲ ਬਈ, ਭੱਲਾ ਸਾਹਿਬ ਦੀ ਫੋਟੋ ਨਾ ਥੱਲੇ ਸਿੱਟ ਦੀਂ ਸਰਦਾਰ ਜੀ। ਹਾਂ, ਤੇ ਭੱਲਾ ਸਾਹਿਬ ਨੇ ਮੁੜ ਕੇ ਡਿਪਟੀ ਮੁੱਖ ਮੰਤਰੀ ਬਣ ਜਾਣਾ ਤੇ ਮੁੜ ਕੇ ਤੈਨੂੰ ਫੜੀ ਫਿਰਨਾ। ਬਹੁਤ ਹੀ ਸਤਿਕਾਰਯੋਗ ਮੇਰੇ ਸਾਹਮਣੇ ਬੈਠੇ ਜੰਮੂ ਦੇ ਔਰ ਇਸ ਇਲਾਕੇ ਦੇ ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਓ ਮਾਤਾਓ, ਭੈਣੋ, ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਦੇ ਇਸ ਕਾਰਜਕ੍ਰਮ 'ਚ ਕਾਫੀ ਦੇਰ ਤੋਂ ਇੰਤਜ਼ਾਰ ਕਰ ਰਹੇ ਹੋ ਸਾਡੇ ਵਿਚਾਰ ਸੁਣਨ ਵਾਸਤੇ। ਮੰਚ ਤੇ ਬਿਰਾਜਮਾਨ ਮੇਰੇ ਵੱਡੇ ਭਰਾ, ਜਿਨ੍ਹਾਂ ਨਾਲ 2010 ਦਾ ਰਿਸ਼ਤਾ ਹੈ, 9-10 ਦਾ, ਉਦੋਂ ਮੈਂ ਜੰਮੂ ਕਸ਼ਮੀਰ ਦਾ ਇੰਚਾਰਜ ਹੋਇਆ ਕਰਦਾ ਸੀ ਯੂਥ ਕਾਂਗਰਸ ਦਾ, ਔਰ ਰਮਨ ਭੱਲਾ ਸਾਹਿਬ ਉਦੋਂ ਕੈਬਨਿਟ ਮੰਤਰੀ, ਵਜ਼ੀਰ ਹੋਇਆ ਕਰਦੇ ਸੀ। ਸਾਡਾ ਇੱਥੇ ਰੌਲਾ ਪੈ ਗਿਆ। ਇੱਕ ਉਹ ਦਿਮਾਗ ਫਿਰਿਆ ਜਿਹਾ ਇੱਕ ਐਸਪੀ ਹੁੰਦਾ ਸੀ ਇੱਥੇ, ਐਸਐਸਪੀ ਬਸੰਤ ਰਥ, ਉਹਦੇ ਨਾਲ ਰੌਲਾ ਪੈ ਗਿਆ ਤੇ ਫਿਰ ਸਾਰੀ ਰਾਤ ਆਪਾਂ ਥਾਣੇ ਦੇ ਵਿੱਚ ਧਰਨਾ ਲਾਇਆ।
ਤੇ ਫਿਰ ਭੱਲਾ ਸਾਹਿਬ ਹਰਾਂ ਨੇ ਉਹਦੇ ਤੋਂ ਮਾਫੀ ਮੰਗਾਈ ਤੇ ਫਿਰ ਉਹਨਾਂ ਅਸੀਂ ਲੋਕਾਂ ਨੇ, ਯੂਥ ਕਾਂਗਰਸ ਵਾਲਿਆਂ ਨੇ ਖਹਿੜਾ ਛੱਡਿਆ। ਉਸ ਵੇਲੇ ਦਾ ਭੱਲਾ ਸਾਹਿਬ ਨਾਲ ਰਿਸ਼ਤਾ ਹੈਗਾ। ਸੋ ਅੱਜ ਉਹਨਾਂ ਦੇ ਵਾਸਤੇ ਮੈਂ ਪ੍ਰਚਾਰ ਕਰਨ ਵਾਸਤੇ, ਤੁਹਾਨੂੰ ਫਰਿਆਦ ਕਰਨ ਵਾਸਤੇ ਔਰ ਬੇਨਤੀ ਕਰਨ ਵਾਸਤੇ ਆਇਆ। ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਤੋਂ ਕੈਪਟਨ ਸੰਦੀਪ ਸੰਧੂ ਸਾਹਿਬ, ਜਨਰਲ ਸੈਕਟਰੀ, ਉਹ ਵੀ ਆਏ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਐਮਐਲਏ ਉੱਥੋਂ ਦੇ ਬੇਰੀ ਸਾਹਿਬ ਜਲੰਧਰ ਤੋਂ, ਉਹ ਵੀ ਇੱਥੇ ਪਹੁੰਚੇ ਨੇ। ਪਵਨ ਦੀਵਾਨ ਸਾਹਿਬ ਸਾਡੇ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਨੇ, ਉਹ ਵੀ ਇੱਥੇ ਆਏ ਨੇ। ਮੇਰੇ ਪੁਰਾਣੇ ਯੂਥ ਕਾਂਗਰਸ ਦੇ ਮਿੱਤਰ ਸਾਥੀ ਨੀਰਜ, ਨਰਦੋਸ਼, ਹੋਰ ਕਈ ਸਾਥੀ ਇੱਥੇ, ਛਿਪ ਸਾਹਿਬ, ਸੋਨੂ ਔਰ ਸਾਰੇ ਹੀ ਚਾਹਣ ਵਾਲੇ ਇੱਥੇ ਆਏ। ਮੈਂ ਤੁਹਾਡੇ ਨਾਲ 10-12 ਮਿੰਟ ਤਕਰੀਰ ਕਰਨੀ ਚਾਹੁੰਦਾ ਤੁਹਾਨੂੰ ਅੱਜ ਦੇ ਜਿਹੜੇ ਦੇਸ਼ ਦੇ ਹਾਲਾਤ ਹੈ, ਉਹਨਾਂ ਤੋਂ ਵਾਕਿਫ ਕਰਾਉਣਾ ਚਾਹੁੰਦਾ ਕਿ ਅੱਜ ਦੇਸ਼ ਦੇ ਅੰਦਰ ਹਾਲਾਤ ਕੀ ਨੇ। ਅੱਜ ਦੇਸ਼ ਦੇ ਅੰਦਰ ਸਭ ਤੋਂ ਵੱਡਾ ਮੁੱਦਾ ਕੀ ਹੈ? ਅੱਜ ਦੇਸ਼ ਦਾ ਸਭ ਤੋਂ ਵੱਡਾ ਮੁੱਦਾ ਬੇਰੋਜ਼ਗਾਰੀ ਦਾ ਮੁੱਦਾ ਹੈ। ਲੇਕਿਨ ਇਸ ਮੁੱਦੇ ਤੇ ਕੋਈ ਵਿਅਕਤੀ, ਕੋਈ ਟੀਵੀ ਚੈਨਲ ਚਰਚਾ ਕਰਨ ਲਈ ਤਿਆਰ ਨਹੀਂ ਹੈ। ਕਦੇ ਤੁਸੀਂ ਕਿਸੇ ਟੀਵੀ ਦੇ ਐਂਕਰ ਨੂੰ ਜਾਂ ਕਿਸੇ ਚੈਨਲ ਨੂੰ ਦੇਖਿਆ ਹੈ ਕਿ ਜਿਹੜਾ ਚਰਚਾ ਕਰਦਾ ਹੋਵੇ ਕਿ ਦੇਸ਼ ਦੇ ਅੰਦਰ ਬੇਰੋਜ਼ਗਾਰੀ ਸਭ ਤੋਂ ਵੱਡਾ ਮੁੱਦਾ ਹੈ? ਅੰਕੜੇ ਕਹਿ ਰਹੇ ਨੇ ਕਿ 60% ਇਸ ਦੇਸ਼ ਦੇ ਅੰਦਰ ਬੇਰੋਜ਼ਗਾਰੀ ਹੈ, ਯਾਨੀ ਕਿ 140 ਕਰੋੜ ਦੀ ਆਬਾਦੀ ਵਾਲਾ ਦੇਸ਼ ਔਰ 140 ਕਰੋੜ ਦੀ ਆਬਾਦੀ ਵਾਲੇ ਦੇਸ਼ ਚੋਂ 70 ਕਰੋੜ ਦੇ ਲਗਭਗ ਇੱਥੇ ਲੋਕ ਬੇਰੋਜ਼ਗਾਰ ਨੇ। ਔਰ ਜਦੋਂ ਬੇਰੋਜ਼ਗਾਰੀ ਵੱਧਦੀ ਹੈ, ਫਿਰ ਨਸ਼ਾ ਵੱਧਦਾ ਹੈ, ਫਿਰ ਸਮਾਜ ਦੇ ਅੰਦਰ ਬੁਰਾਈਆਂ ਵੱਧਦੀਆਂ ਨੇ। ਔਰ ਭੱਲਾ ਸਾਹਿਬ ਨੇ ਹੁਣੇ ਹੁਣੇ ਬੋਲਦਿਆਂ ਕਿਹਾ ਕਿ ਮਗਰਲੇ 10 ਸਾਲਾਂ ਤੋਂ, 2014 ਤੋਂ 2024 ਤੱਕ ਕਿਸੇ ਵੀ ਨੌਜਵਾਨ ਨੂੰ ਨੌਕਰੀ ਨਹੀਂ ਦਿੱਤੀ ਗਈ। ਇਹ ਬਿਲਕੁਲ ਅਨਿਆਏ ਤੇ ਧੱਕਾ ਜੰਮੂ ਦੇ ਲੋਕਾਂ ਨਾਲ ਔਰ ਕਸ਼ਮੀਰ ਦੇ ਲੋਕਾਂ ਨਾਲ ਕੀਤਾ ਗਿਆ ਹੈ, ਮੇਰੇ ਸਤਿਕਾਰਯੋਗ ਭਰਾਓ। ਔਰ ਦੂਜਾ ਸਭ ਤੋਂ ਮੁੱਦਾ ਵੱਡਾ ਕੀ ਹੈ ਦੇਸ਼ ਦਾ? ਸਭ ਤੋਂ ਵੱਡਾ ਮੁੱਦਾ ਦੇਸ਼ ਦਾ ਹੈ ਮਹਿੰਗਾਈ, ਸਭ ਤੋਂ ਵੱਡਾ ਮੁੱਦਾ ਹੈ ਅੱਜ ਦੇਸ਼ ਦਾ। ਲੇਕਿਨ ਇਹਦੇ ਤੇ ਕੋਈ ਚੈਨਲ ਚਰਚਾ ਨਹੀਂ ਕਰ ਰਿਹਾ। ਕਿਉਂ? ਕਿਉਂਕਿ ਜਿਹੜੇ ਟੀਵੀ ਚੈਨਲ ਹੈ ਵੱਡੇ ਵੱਡੇ, ਇਹ ਸਾਰੇ ਅਡਾਨੀਆਂ ਤੇ ਅੰਬਾਨੀਆਂ ਨੇ ਖਰੀਦ ਲਏ ਹੈ ਔਰ ਇਹਨਾਂ ਦੇ ਰਾਹੀਂ ਚੁਣਾਵ ਤੇ ਪੈਸਾ ਲੱਗਦਾ ਹੈ ਔਰ ਦੇਸ਼ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕੰਮ ਕੀਤਾ ਜਾਂਦਾ ਹੈ। ਆ ਹੁਣੇ ਹੁਣੇ ਤਾਜ਼ੀ ਘਟਨਾ ਦੇਸ਼ ਦੇ ਅੰਦਰ ਵਾਪਰੀ ਹੈ।
अब की बार 400 ਪਾਰ। ਲੋਕਾਂ ਨੇ ਸੋਚਿਆ ਕਿ ਮੋਦੀ 400 ਸੀਟਾਂ ਦੇ ਨਾਲ ਆ ਰਿਹਾ ਹੈ, ਔਰ ਜਿਹੜਾ 10-15% ਜਿਹੜੇ ਲੋਕ ਵਿਚਾਰੇ ਮਨ ਬਣਾਉਂਦੇ ਹੁੰਦੇ ਆ ਵਿੱਚ ਵਿਚਾਲੇ, ਉਹਨਾਂ ਦਾ ਮਨ ਬਣ ਜਾਂਦਾ ਵੀ ਅਗਰ 400 ਪਾਰ ਆ ਰਿਹਾ ਤਾਂ ਆਪਾਂ ਇਹਨੂੰ ਵੋਟਾਂ ਪਾ ਦਈਏ। ਇਸ ਕਰਕੇ ਮੋਦੀ ਦੀ ਦੁਬਾਰੇ ਸਰਕਾਰ ਆਈ ਹੈ। ਸਾਰੇ ਦਾ ਸਾਰਾ ਕੰਮ ਅਡਾਨੀਆਂ ਤੇ ਅੰਬਾਨੀਆਂ ਤੇ ਵੱਡੇ ਚੈਨਲਾਂ ਨਾਲ ਕੀਤਾ ਹੋਇਆ, ਕਿਉਂਕਿ ਤੁਸੀਂ ਉਹ ਚੈਨਲ ਸੁਣਦੇ ਹੋ, ਸਵੇਰ ਟੀਵੀ ਲਾਉਣੇ ਹੋ, ਰਾਤ ਨੂੰ ਟੀਵੀ ਲਾਉਣੇ ਹੋ। ਅਗਰ ਦੇਸ਼ ਦਾ ਚੈਨਲ ਕੋਈ ਵੱਡਾ, ਜਿਹਨੂੰ ਤੁਸੀਂ ਰੋਜ਼ ਦੇਖ ਰਹੇ ਹੋ, ਅਗਰ ਉਹ 100 ਵਾਰ ਲਗਾਤਾਰ ਝੂਠ ਬੋਲੇਗਾ ਤੇ 100 ਵਾਰ ਲਗਾਤਾਰ ਝੂਠ ਬੋਲਿਆ, ਜਨਤਾ ਦੇ ਮਨ ਦੇ ਵਿੱਚ ਸੱਚ 'ਚ ਤਬਦੀਲ ਹੋ ਜਾਂਦਾ ਹੈ। ਅਗਲਾ ਇਹ ਸੋਚਦਾ ਹੈ ਕਿ ਸ਼ਾਇਦ ਜੋ ਟੈਲੀਵਿਜ਼ਨ ਕਹਿ ਰਿਹਾ ਹੈ, ਉਹ ਸੱਚ ਕਹਿ ਰਿਹਾ ਹੈ। ਸੋ ਇਹਨਾਂ ਲੋਕਾਂ ਨੇ ਇਹਨਾਂ ਲੋਕਾਂ ਨੂੰ ਅਮੀਰ ਬਣਾਉਣ ਦਾ ਕੰਮ ਕੀਤਾ। ਔਰ ਹੁਣੇ ਹੁਣੇ ਤੁਸੀਂ ਦੇਖਿਆ ਹੋਣਾ ਹੈ, ਅੰਬਾਨੀਆਂ ਦੇ ਮੁੰਡੇ ਦਾ ਵਿਆਹ ਹੋਇਆ, ਸਾਰੀ ਦੁਨੀਆ ਨੇ ਦੇਖਿਆ ਔਰ ਸਾਰੀ ਦੁਨੀਆ ਦੀਆਂ ਵੱਡੀਆਂ ਵੱਡੀਆਂ ਹਸਤੀਆਂ ਉੱਥੇ ਪਹੁੰਚੀਆਂ, ਚਾਹੇ ਉਹ ਕਲਾਕਾਰ ਸਨ ਤੇ ਚਾਹੇ ਪੋਲੀਟੀਸ਼ੀਅਨ ਲੀਡਰ ਤੇ ਚਾਹੇ ਕੋਈ ਵੱਡੇ ਘਰਾਣੇ। ਉੱਥੇ ਤੁਸੀਂ ਸਾਰੇ ਲੋਕ ਵੇਖੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਉੱਥੇ ਤੁਸੀਂ ਉਹਨਾਂ ਦੇ ਵਿਆਹ 'ਚ ਵੇਖਿਆ। ਔਰ ਇੱਕ ਵਿਅਕਤੀ ਜਿਹਨੂੰ ਮੁਕੇਸ਼ ਅੰਬਾਨੀ ਘਰੇ ਨਿਯੌਤਾ ਦੇਣ ਗਿਆ ਸੀ, ਸੋਨੀਆ ਗਾਂਧੀ ਨੂੰ, ਗਾਂਧੀ ਪਰਿਵਾਰ ਨੂੰ, ਰਾਹੁਲ ਗਾਂਧੀ ਨੇ ਫੈਸਲਾ ਲਿਆ ਕਿ ਮੈਂ ਇਹ ਰਜਵਾੜਿਆਂ ਦੇ, ਅਮੀਰਜ਼ਾਦਿਆਂ ਦੇ ਘਰੇ ਸ਼ਾਦੀ ਤੇ ਨਹੀਂ ਜਾਵਾਂਗਾ। ਔਰ ਮੈਂ ਰਾਹੁਲ ਗਾਂਧੀ ਨੂੰ ਪੁੱਛਿਆ, ਮੈਂ ਕਿਹਾ, सारी दुनिया गई है, सारे दुनिया के लोग उसकी शादी देख रहे हैं टेलीविजन और मोबाइल के ऊपर। नए नए बच्चे दिखाते थे अपने पिता को और अपनी मां को कि पिताजी, अंबानियों के लड़के के ये कुत्ते हैं, ये 5 करोड़ की गाड़ी पे कुत्ते अंबानियों पे आते हैं। हर बंदा देख रहा था कि अंबानियों की शादी में जाने का मौका मिल जाए, लेकिन आपको अंबानी न्योता देने आए, आप क्यों नहीं गए? राहुल गांधी ने आगे से जवाब दिया, राजा, इन लोगों ने मेरे देश के 100 करोड़ लोगों का खून चूसा है, मैं इनकी शादी पे नहीं जाऊंगा, मैं गरीब के घर में चाय पीने जाऊंगा। और उस दिन राहुल गांधी मणिपुर गए। ਜਿੰਨਾ ਅਡਾਨੀ ਤੇ ਅੰਬਾਨੀ ਕੋਲੇ ਪੈਸਾ ਹੈ, ਇੰਨਾ ਦੇਸ਼ ਦੇ 100 ਕਰੋੜ ਬੰਦੇ ਕੋਲੇ ਪੈਸਾ ਨਹੀਂ ਹੈ। ਅਗਰ ਅਡਾਨੀ ਤੇ ਅੰਬਾਨੀ ਚਾਹਣ ਮਾਤਾ ਜੀ, ਉਹ ਦੇਸ਼ ਦੇ 100 ਕਰੋੜ ਬੰਦਿਆਂ ਨੂੰ ਖਰੀਦ ਸਕਦੇ ਆ। ਇਹ ਪੈਸਾ ਕਿੱਥੋਂ ਆਇਆ ਹੈ? ਇਹ ਤੁਹਾਡੀ ਮੇਰੀ ਜਾਇਦਾਦ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਰਾਤ ਨੂੰ ਅੰਬਾਨੀ ਦੇ ਘਰੇ ਵਿਆਹ 'ਚ ਜਾਂਦਾ ਹੈ, ਸੁਬਹ ਅੰਬਾਨੀ ਦੀ ਕੰਪਨੀ ਦੇ ਜਿਹੜੇ ਸ਼ੇਅਰ ਹੁੰਦੇ ਆ, ਅਡਾਨੀ ਦੀ ਕੰਪਨੀ ਦੇ ਸ਼ੇਅਰ ਹੁੰਦੇ ਆ, ਉਹ 10 ਰੁਪਏ ਤੋਂ 150 ਰੁਪਏ ਦਾ ਹੋ ਜਾਂਦਾ ਹੈ ਤੇ ਜਨਤਾ ਉਹਦੇ 'ਚ ਪੈਸਾ ਲਗਾਉਂਦੀ ਹੈ ਕਿ ਸਾਡਾ ਵੀ ਮੁਨਾਫਾ ਹੋਏਗਾ, ਤੇ ਰਾਤੋਂ ਰਾਤ ਇਹ ਰਜਵਾੜੇ ਲੋਕ ਪੈਸਾ ਬਣਾ ਲੈਂਦੇ ਹੈ। ਅੱਜ ਪੂਰਾ ਦੇਸ਼ ਅੰਬਾਨੀਆਂ ਤੇ ਅਡਾਨੀਆਂ ਨੂੰ ਗਿਰਵੀ ਰੱਖ ਦਿੱਤਾ ਗਿਆ ਹੈ। ਸਭ ਕੁਝ ਸਾਡੇ ਦੇਸ਼ ਦਾ, ਸੂਈ ਤੋਂ ਲੈ ਕੇ ਜਹਾਜ਼ ਤੱਕ, ਇਹ ਸਾਰੇ ਜਿਹੜੇ ਪਾਣੀ ਵਾਲੇ ਬੇੜੇ ਤੇ ਸ਼ਿਪ, ਇਹ ਸਾਰੇ ਅਡਾਨੀਆਂ ਨੂੰ ਪੋਰਟ ਦੇ ਦਿੱਤੇ ਗਏ ਨੇ। ਸੋ ਰਾਹੁਲ ਗਾਂਧੀ ਇਸ ਕਰਕੇ ਇਹਨਾਂ ਅਮੀਰ ਜ਼ਾਦਿਆਂ ਦਾ ਹਮੇਸ਼ਾ ਵਿਰੋਧ ਕਰਦਾ ਹੈ। ਇਸ ਤਰ੍ਹਾਂ ਦੇ ਹਾਲਾਤ ਇਸ ਦੇਸ਼ ਦੇ ਅੰਦਰ ਪੈਦਾ ਹੋ ਗਏ ਨੇ। ਦੇਸ਼ ਦੇ ਅੰਦਰ ਅਚਨਚੇਤ ਨੋਟਬੰਦੀ ਦਾ ਐਲਾਨ ਕਰ ਦਿੱਤਾ ਜਾਂਦਾ ਹੈ कि आज रात के बाद 500 रुपए का नोट बंद हो गया, अब 2000 का नोट चलेगा। ਇਹ ਰਾਤੇ ਰਾਤ ਐਲਾਨ ਹੁੰਦਾ ਹੈ ਤੇ ਦੇਸ਼ ਦੇ ਗਰੀਬ ਲੋਕਾਂ ਨੂੰ ਕਿਹਾ ਜਾਂਦਾ ਹੈ कि मेरे को आप 50 दिन दे दो, मैं आपको नई जिंदगी दूंगा। ਲੋਕ ਵਿਚਾਰੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਸੁਣ ਕੇ ਲਾਈਨਾਂ 'ਚ ਖੜੇ ਰਹਿੰਦੇ ਹੈ ਔਰ ਆਪਣਾ 2000 ਰੁਪਇਆ ਲੈਣ ਵਾਸਤੇ 6 ਘੰਟੇ ਲਾਈਨ 'ਚ ਲੱਗੇ ਰਹਿੰਦੇ ਹੈ। ਗਰੀਬ ਲੋਕ, ਆਮ ਲੋਕ, ਕੋਈ ਵੱਡਾ ਸ਼ਾਹੂਕਾਰ ਲਾਈਨ 'ਚ ਨਹੀਂ ਲੱਗਿਆ। ਅੱਜ ਉਹ 2000 ਦਾ ਨੋਟ ਬੰਦ ਕਰਤਾ, ਦੇਸ਼ ਦੇ ਅੰਦਰ ਮੰਦੀ ਦਾ ਸੰਕਟ ਹੋ ਗਿਆ। ਦੇਸ਼ ਦੇ ਅੰਦਰ ਇਹੋ ਜਿਹੇ ਕੰਮਾਂ ਦੇ ਨਾਲ ਨੋਟਬੰਦੀ ਤੋਂ ਬਾਅਦ ਅਚਨਚੇਤ ਗਿਰਾਵਟ ਆਈ ਤੇ ਅੱਜ ਸਾਰਾ ਕੁਝ ਮਹਿੰਗਾ ਹੋ ਗਿਆ। ਮੈਂ ਤੁਹਾਡਾ ਧਿਆਨ ਅੱਜ ਤੋਂ 10 ਸਾਲ ਪਹਿਲਾਂ ਮਗਰਲੇ ਪਾਸੇ ਲੈ ਕੇ ਜਾਣਾ ਚਾਹੁੰਦਾ, ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੋਇਆ ਕਰਦਾ ਸੀ, ਉਦੋਂ ਦੇਸ਼ ਦੇ ਹਾਲਾਤ ਕੀ ਸਨ? ਲੋਕ ਸਾਨੂੰ ਕਹਿੰਦੇ ਨੇ, ਕਹਿੰਦੇ 60 ਸਾਲ ਤੁਸੀਂ ਰਾਜ ਕੀਤਾ ਦੇਸ਼ ਦੇ ਅੰਦਰ। कभी कभी कोई नौजवान साथी खड़ा होकर सवाल पूछता है कि आपने 10 साल, 60 साल राज किया, कांग्रेस ने क्या किया? ਮੈਂ ਉਹਨਾਂ ਨੂੰ ਦੱਸਣਾ ਚਾਹੁੰਨਾ, ਦੇਸ਼ ਦੇ ਅੰਦਰ 60 ਸਾਲ ਸਾਡਾ ਰਾਜ ਰਿਹਾ, ਸੂਈ ਨਹੀਂ ਬਣਦੀ ਸੀ ਇਸ ਦੇਸ਼ ਦੇ ਅੰਦਰ। ਆਜ਼ਾਦੀ ਤੋਂ ਬਾਅਦ ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ ਯੋਗਦਾਨ ਪਾਇਆ ਤੇ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਉਣ ਦਾ ਕੰਮ ਇਸ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਨੇ ਕੀਤਾ। 10 ਸਾਲ ਪਹਿਲਾਂ ਆ ਗੈਸ ਦਾ ਸਿਲੰਡਰ ਇਹ 350 ਰੁਪਏ ਦਾ ਹੋਇਆ ਕਰਦਾ ਸੀਗਾ। ਅਸੀਂ 5 ਸਾਲਾਂ ਬਾਅਦ 10 ਰੁਪਏ ਰੇਟ ਵਧਾਉਂਦੇ ਸੀ। और जब से ये भाई और बहनों ਮਿੱਤਰੋ ਆਇਆ ਹੈ, ਮਿੱਤਰੋ, मित्रों ने आम जनता का दिवाला निकाल दिया है। 10 साल में हमने 60 साल में 350 का सिलेंडर दिया और मित्रों ने केवल 10 साल में 1250 का सिलेंडर कर दिया है। 46 रुपए हम डीजल दिया करते थे 10 साल पहले, 46 रुपए लीटर। 10 साल पहले 52 रुपए हम पेट्रोल दिया करते थे। आज से 10 साल पहले, मेरियो माता और बहनों, इस देश की जो जनता है ना, ਉਹਨਾਂ ਦੀ ਯਾਦਾਸ਼ਤ ਬੜੀ ਘੱਟ ਹੈ, ਉਹ ਭੁੱਲ ਜਾਂਦੇ ਹੈ, ਕਿਉਂਕਿ ਤੁਹਾਨੂੰ ਹੋਰ ਕੰਮਾਂ 'ਚ ਉਲਝਾਇਆ ਹੈ, ਮੰਦਿਰ ਦੇ ਕੰਮ 'ਚ ਉਲਝਾਇਆ ਪਿਆ ਹੈ, ਮਸਜਿਦ ਦੇ ਕੰਮ 'ਚ ਉਲਝਾਇਆ ਪਿਆ ਹੈ, ਗੁਰਦੁਆਰੇ ਦੇ ਕੰਮ 'ਚ ਉਲਝਾਇਆ ਪਿਆ ਹੈ, ਤੁਹਾਨੂੰ ਚਰਚ ਦੇ, ਗਿਰਜਾ ਘਰ ਦੇ ਕੰਮ 'ਚ ਉਲਝਾਇਆ ਪਿਆ ਹੈ, ਤੁਹਾਨੂੰ ਗਊ ਮਾਤਾ ਦੇ ਕੰਮ 'ਚ ਉਲਝਾਇਆ ਪਿਆ ਹੈ। ਇਹ ਤੁਸੀਂ ਲੋਕ ਦੇਖ ਰਹੇ ਹੋ ਸਭ ਕੁਝ। ਅੱਜ ਤੋਂ ਠੀਕ 10 ਸਾਲ ਪਹਿਲਾਂ ਮਨਮੋਹਨ ਸਿੰਘ ਦੀ ਸਰਕਾਰ ਸੀ ਔਰ ਜੰਮੂ ਕਸ਼ਮੀਰ 'ਚ ਸਾਡੀ ਸਰਕਾਰ ਸੀ। 22,000 ਰੁਪਏ ਦਾ ਤੋਲਾ ਸੋਨਾ ਹੁੰਦਾ ਸੀਗਾ, ਅੱਜ 75,000 ਰੁਪਏ ਦਾ ਤੋਲਾ ਸੋਨਾ ਹੈ। ਇਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੁਹਾਡੀਆਂ ਜੇਬਾਂ ਚੋਂ ਪੈਸੇ ਕੱਢੇ। ਕਿਸ ਤਰ੍ਹਾਂ ਆਪਦੀ ਲੜਕੀ ਨੂੰ ਵਿਆਹੋਗੇ, ਮੁੰਡੇ ਨੂੰ ਵਿਆਹੋਗੇ? ਐਸੇ ਦੇਸ਼ ਦੇ ਹਾਲਾਤ ਬਣਾਤੇ। ਆ ਨੋਟਬੰਦੀ 'ਚ ਮੇਰੀਆਂ ਮਾਵਾਂ ਤੇ ਭੈਣਾਂ ਨੇ ਪੈਸੇ ਜੋੜੇ ਸੀ ਆਪਦੇ ਬੱਚਿਆਂ ਵਾਸਤੇ, ਕਿਸੇ ਨੇ ਆਪਦੇ ਦੋਹਤੇ ਵਾਸਤੇ, ਕਿਸੇ ਨੇ ਆਪਦੇ ਪੋਤੇ ਵਾਸਤੇ। ਜਦੋਂ ਨੋਟਬੰਦੀ ਹੋਈ, ਇਹਨਾਂ ਨੂੰ ਪੈਸੇ ਕੱਢਣੇ ਪਏ, ਘਰੇ ਵੀ ਕਲੇਸ਼ ਪਵਾਇਆ ਇਸ ਮੋਦੀ ਨੇ। ਘਰੇ ਛਿੱਤਰੋ ਛਿੱਤਰੀ ਹੋ ਗਏ ਵੀ ਆਹ ਪੈਸੇ ਤੂੰ ਕਿੱਥੇ ਰੱਖੇ ਹੋਏ ਸੀਗੇ। ਇਸ ਤਰ੍ਹਾਂ ਦੇ ਹਾਲਾਤ ਬਣਾਏ। ਸੋ ਅੱਜ ਸਰਸੋਂ ਦਾ ਤੇਲ, ਅੱਜ ਰਿਫਾਈਨਡ ਆਇਲ, ਅੱਜ ਦਾਲਾਂ, ਅੱਜ ਚੀਨੀ, ਅੱਜ ਚਾਹ ਪੱਤੀ, ਅੱਜ ਇਹਦੇ ਬੜੀ ਮਹਿੰਗਾਈ ਦੇ ਮਾੜੇ ਹਾਲਾਤ ਨੇ ਦੇਸ਼ ਦੇ। ਇਹਨਾਂ ਦੋ ਮੁੱਦਿਆਂ ਤੇ ਚਰਚਾ ਨਹੀਂ ਹੋ ਰਹੀ ਹੈ। ਚਰਚਾ ਕਿਸ ਤੇ ਹੋ ਰਹੀ ਹੈ? ਚਰਚਾ ਹੋ ਰਹੀ ਹੈ ਅਯੋਧਿਆ ਮੰਦਰ। 5-6 ਮਹੀਨੇ ਅਯੋਧਿਆ ਮੰਦਰ ਹੀ ਦਿਖਾ ਰਹੇ हैं भाई, जो राम को लाए हैं हम उनको लाएंगे। भाई, राम जी को कोई ला सकता है? बताओ भाई, ਕੋਈ ਰੱਬ ਨੂੰ ਲੈ ਕੇ ਆ ਸਕਦਾ ਹੈ? भगवान तो हमें लेकर आया था, आप राम जी को कब ले आए भाई? ਫਿਰ ਰਾਮ ਜੀ ਨੇ ਸਭ ਸਿਖਾਇਆ। ਇਹਨਾਂ ਨੇ ਇੱਥੇ ਫੈਕਟਰੀਆਂ ਦੇ ਵਿੱਚ ਪ੍ਰਸ਼ਾਦ ਬਣਾਇਆ ਤੇ ਫੈਕਟਰੀਆਂ ਚੋਂ ਆ ਮੇਰੀਆਂ ਮਾਂ ਬੇਬੇ ਨੂੰ ਦੇ ਗਏ, "माता जी, ये अयोध्या से राम जी ने प्रसाद भेजा है।" ਮਾਤਾ ਨੇ ਮੱਥੇ ਤੇ ਲਾਇਆ ਵੀ ਪਤਾ ਨਹੀਂ ਕਿੱਥੋਂ ਬਣਿਆ, ਫੈਕਟਰੀ ਚ ਪਠਾਨਕੋਟ ਵਿੱਚ, ਤੇ ਤੁਹਾਨੂੰ ਮੱਥੇ ਤੇ ਲਾ ਲਾ ਕੇ ਦੇਈ ਗਈਆਂ। ਝੰਡੇ ਲਾਤੇ ਰਾਮ ਜੀ ਦੇ। ਪਹਿਲਾਂ ਤਾਂ ਬੇਅਦਬੀ ਕੀਤੀ। ਰਾਮ ਜੀ ਦੀ ਫੋਟੋ ਦਾ ਝੰਡਾ ਚੌਂਕਾਂ ਚ ਲਾਉਣ ਦਾ ਮਤਲਬ ਕੀ ਹੈ? ਉਹ ਹਵਾ ਚ ਉੱਡ ਕੇ ਕੂੜੇਦਾਨ ਚ ਤੁਰੇ ਫਿਰੇ। ਭਗਵਾਨ ਦੀ ਸਾਡੇ ਦੀ ਜਿਹਦੇ ਤੇ ਫੋਟੋ ਹੈ, ਉਹ ਝੰਡਾ ਚੌਂਕਾਂ ਚ ਲਾਇਆ ਤੁਹਾਨੂੰ ਦੱਸਣ ਵਾਸਤੇ ਕਿ हमने मंदिर बनाया है, आप हमें वोट दें। ये गलत हुआ।
ये राजनीति टीवी पे चलती रही। आपने कहा भाई मंदिर बना है, ਰਾਮ ਜੀ ਨੇ ਕੀ ਕਿਹਾ ਪਤਾ ਹੈ? ਅਯੋਧਿਆ ਦੇ ਵਿੱਚ ਬੀਜੇਪੀ ਦਾ ਉਮੀਦਵਾਰ ਹਾਰ ਗਿਆ ਤੇ ਸਪਾ ਦਾ ਉਮੀਦਵਾਰ ਜਿੱਤਿਆ। ਰਾਮ ਜੀ ਨੇ ਸੁਨੇਹਾ भेजा कि इन ठगों से बच जाओ, ये मेरे को भी लूट रहा है मेरा नाम बेच बेच के।
ਰਾਜਾ ਬਰਾੜ ਜਿੰਦਾਬਾਦ! ਰਾਜਾ ਬਰਾੜ
ਜਿੰਦਾਬਾਦ! ਧਰਮ ਦੇ ਨਾਂ ਤੇ, ਧਰਮ ਦਾ ਨਾਂ ਲੈ ਕੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਤੁਸੀਂ ਮੁੱਦੇ ਤੇ ਗੱਲ ਕਰੋ ਕਿ ਅਸੀਂ ਆਹ ਕੰਮ ਕੀਤਾ। 10 ਸਾਲਾਂ ਤੋਂ ਸਾਡਾ ਸਟੇਟ ਤੋੜ ਦਿੱਤਾ ਗਿਆ। ਜੰਮੂ ਕਸ਼ਮੀਰ ਜਿਹੜਾ ਸੀਗਾ, ਜੰਮੂ 1947 ਤੋਂ ਪਹਿਲਾਂ ਦੀ ਸਟੇਟ ਹੈ ਤੇ ਇੱਥੇ ਯੂਟੀ ਬਣਾ ਦਿੱਤਾ ਗਿਆ। ਹੁਣ ਤੁਸੀਂ ਕਹਿੰਦੇ ਕਿ ਜਦੋਂ ਸਮਾਂ ਚੰਗਾ ਆਏਗਾ, ਇਹਨੂੰ ਅਸੀਂ ਦੁਬਾਰੇ ਸਟੇਟ ਦਾ ਦਰਜਾ ਦਿਆਂਗੇ। ਕਿਉਂ ਬਈ? ਪਹਿਲਾਂ ਤੋੜਿਆ ਕਿਉਂ ਹੈ ਸਾਡਾ ਸਟੇਟ? ਸਾਡੀ ਲੜਾਈ ਹੈ। ਅਸੀਂ ਬਦਲਾ ਰਹੇ ਵੋਟ ਪਾ ਕੇ। ਇਸ ਵਾਰ ਕਾਂਗਰਸ ਪਾਰਟੀ ਦਾ ਰਾਜ ਬਣਾ ਕੇ ਕਾਂਗਰਸ ਬਣਾਏਗੀ ਦੁਬਾਰੇ ਜੰਮੂ ਨੂੰ ਸਟੇਟ ਬਣਾਏਗੀ। ਇਹ ਯੂਟੀ ਅਸੀਂ ਕੋਈ ਪੁਲਿਸ ਰਾਜ, ਦਿੱਲੀ ਦੀ ਸਰਕਾਰ ਨਹੀਂ ਚਲਾਉਣ ਦੇਣੀ, ਜਿਸ ਪ੍ਰਕਾਰ ਦਾ ਤੁਹਾਡਾ ਕੰਮ ਹੈ। ਸੋ ਮੇਰੇ ਸਤਿਕਾਰਯੋਗ ਭਰਾਓ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹਣਾ, 10 ਸਾਲਾਂ ਤੋਂ ਗਵਰਨਰੀ ਰਾਜ ਹੈ, ਮਤਲਬ ਬੀਜੇਪੀ ਦਾ ਰਾਜ ਹੈ। ਗਵਰਨਰ ਦਾ ਰਾਜ ਮਤਲਬ ਜਿਹਦੀ ਸੈਂਟਰ 'ਚ ਸਰਕਾਰ ਹੋਵੇ, ਉਹਦਾ ਰਾਜ ਹੁੰਦਾ ਹੈ। ਤੁਹਾਡੇ ਕੀ ਤਬਦੀਲੀ ਕੀਤੀ ਹੈ? ਮੈਨੂੰ ਪਤਾ ਲੱਗਿਆ, ਮੈਂ ਰਾਸਤੇ 'ਚ ਪੁੱਛਿਆ, ਚਾਹ ਪੀਣ ਕਿਸੇ ਢਾਬੇ ਤੇ ਰੁਕਿਆ ਸੀ, ਉਹ ਕਹਿੰਦੇ ਇੱਥੇ ਸਮਾਰਟ ਮੀਟਰ ਲਾ ਦਿੱਤੇ, ਲੋਕਾਂ ਨੂੰ ਪਰੇਸ਼ਾਨ ਹੈ ਸਮਾਰਟ ਮੀਟਰ ਤੋਂ। ਅਗਰ ਕਾਂਗਰਸ ਪਾਰਟੀ ਦੀ ਰਾਜ ਆਉਂਦਾ ਹੈ, ਭੱਲਾ ਸਾਹਿਬ, ਪਹਿਲਾ ਮੀਟਰ ਤੁਸੀਂ ਪੱਟਣਾ ਹੈ, ਸਮਾਰਟ ਮੀਟਰ ਪੱਟ ਕੇ ਦੂਜੇ ਮੀਟਰ ਲਾਓ, ਲੋਕਾਂ ਨੂੰ ਪਰੇਸ਼ਾਨੀ ਨਾ।
ਭੱਲਾ ਸਾਹਿਬ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ!
ਮੈਂ ਤਾਂ ਵੈਸੇ ਬੀਜੇਪੀ ਵਾਲੇ ਵਾਸਤੇ ਇਸ ਵਾਰੀ ਸੰਸਦ 'ਚ ਵੀ ਕਿਹਾ ਸੀ, ਮੈਂ ਕਿਹਾ, मंदिर बांटा, मस्जिद बांटी, मंदिर बांटा, मस्जिद बांटी, बांट दिया भगवान को। ओ शर्म करो बीजेपी वालों, मत बांटो इस देश के इंसान को, मत बांटो इस देश के इंसान को। चाहे कोई हिंदू है, चाहे कोई सरदार है, चाहे कोई मुसलमान है, चाहे कोई दलित है, ਚਾਹੇ ਕੋਈ ਰਵਿਦਾਸੀਆ ਹੈ, ਅਸੀਂ ਸਭ ਭਾਈ ਹਾਂ। ਸਾਡੇ ਧਰਮ ਵੱਖਰੇ ਵੱਖਰੇ ਹੋ ਸਕਦੇ ਹੈ, ਅਸੀਂ ਰੱਬ ਦੇ ਮੰਨਣ ਦੇ ਤਰੀਕੇ ਵੱਖਰੇ ਵੱਖਰੇ ਹੋ ਸਕਦੇ ਹੈ, ਲੇਕਿਨ ਦੇਸ਼ ਦੇ ਵਿੱਚ ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ। ਸੋ ਆ ਜਿੰਨੇ ਵੀ ਰਿਫਿਊਜੀ ਭਰਾਵਾਂ ਦਾ ਜਿਹੜਾ ਮਸਲਾ ਹੈ, ਜੋ ਭੱਲਾ ਸਾਹਿਬ ਨੇ ਕਿਹਾ ਹੈ, ਭੱਲਾ ਸਾਹਿਬ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜੰਮੂ ਕਸ਼ਮੀਰ ਦੇ, ਜੰਮੂ ਦੇ ਲੋਕਾਂ ਦਾ, ਰਿਫਿਊਜੀ ਭਰਾਵਾਂ ਦਾ ਮਸਲਾ ਦੇਸ਼ ਦੀ ਲੋਕ ਸਭਾ ਦੇ ਵਿੱਚ ਤੁਹਾਡਾ ਭਰਾ ਚੱਕੇਗਾ, ਤੁਹਾਡੇ ਕਹਿਣ ਤੇ ਚੱਕੇਗਾ। ਸੋ ਇਹ ਲੜਾਈ ਸਾਨੂੰ ਲੜਨੀ ਪਏਗੀ ਅਗਰ ਦੇਸ਼ ਨੂੰ ਬਚਾਉਣਾ ਚਾਹੁੰਦੇ ਹੋ, ਅਗਰ ਇਹ ਦੇਸ਼ ਦੇ ਭਾਈਚਾਰੇ ਨੂੰ ਬਚਾਉਣਾ ਚਾਹੁੰਦੇ ਹੈ, ਤਾਂ ਸਾਨੂੰ ਇਹ ਸਰਕਾਰ ਨੂੰ ਚਲਦਾ ਕਰਨਾ ਹੋਏਗਾ। ਇਹਨਾਂ ਦੋ ਲੋਕਾਂ ਨੇ, ਅਮਿਤ ਸ਼ਾਹ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਡੇ ਦੇਸ਼ ਦਾ ਭਾਈਚਾਰਾ ਖਤਮ ਕਰਤਾ, ਆਪਸ ਵਿੱਚ ਲੋਕਾਂ ਦੇ ਵੰਡੀਆਂ ਪਾਤੀਆਂ, ਸਾਡੇ ਮਨਾਂ ਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਪੈਦਾ ਕਰ ਦਿੱਤੀ ਹੈ। ਔਰ ਇਹ 140 ਕਰੋੜ ਦੀ ਆਬਾਦੀ ਵਾਲਾ ਦੇਸ਼, ਅਗਰ ਇਹ ਨਫ਼ਰਤ ਜਾਰੀ ਰਹੀ ਤਾਂ ਇੱਥੇ ਆਪਸ ਵਿੱਚ ਵੱਢਾ ਟੁੱਕੀ ਹੋ ਜਾਏਗੀ, ਅਸੀਂ ਇੱਕ ਦੂਜੇ ਨੂੰ ਮਾਰਨ ਲੱਗ ਪਾਂਗੇ, ਫੇਰ ਦੇਸ਼ ਬਚੇਗਾ ਨਹੀਂ। ਸਾਡੇ ਕੋਲ ਇੰਨੀ ਆਰਮੀ ਤੇ ਇੰਨੀ ਪੁਲਿਸ ਨਹੀਂ ਹੈ ਫਿਰ ਅਸੀਂ ਦੇਸ਼ ਨੂੰ ਬਚਾ ਸਕੀਏ। ਸਾਨੂੰ ਜਾਣ ਬੁੱਝ ਕੇ ਅੱਗ ਦੇ ਵਿੱਚ ਸੁੱਟਿਆ ਗਿਆ ਹੈ। ਜੇ ਬੀਜੇਪੀ ਵਾਲਿਆਂ ਨੇ ਚੰਗੇ ਕੰਮ ਕੀਤੇ ਹੁੰਦੇ ਤਾਂ 10 ਸਾਲਾਂ ਦਾ ਚੁਣਾਵ ਕਰਾਉਂਦੇ, 10 ਸਾਲ ਪਹਿਲਾਂ ਚੁਣਾਵ ਕਰਾਉਂਦੇ ਨੇ। ਇਹ ਆ ਬੀਜੇਪੀ ਵਾਲੇ ਹੈ, ਗਵਰਨਰ ਸਾਹਿਬ ਦੇ ਰਾਜ ਦੇ ਵਿੱਚ ਲੁੱਟਿਆ ਜਾ ਰਿਹਾ ਜੰਮੂ ਕਸ਼ਮੀਰ, ਮਾਈਨਿੰਗ ਮਾਫੀਆ ਬਣ ਗਿਆ ਹੈ, ਲੁੱਟ ਕੇ ਲੈ ਗਏ ਨੇ ਤੁਹਾਡਾ ਸਾਰਾ ਸਰਮਾਇਆ। ਜਿਹੜਾ ਸਰਮਾਇਆ ਜੰਮੂ ਕਸ਼ਮੀਰ ਤੇ ਲੱਗਣਾ ਸੀਗਾ, ਅੱਜ ਉਹਨੂੰ ਲੁੱਟ ਕੇ ਆਪਦੇ ਘਰਾਂ ਦੇ ਵਿੱਚ ਇਹਨਾਂ ਲੋਕਾਂ ਨੇ ਬੰਦ ਕਰ ਲਿਆ। ਸਾਨੂੰ ਪੁਲਿਸ ਰਾਜ ਨਹੀਂ ਚਾਹੀਦਾ, ਸਾਨੂੰ ਬਿਲਕੁਲ ਗਵਰਨਰ ਰਾਜ ਨਹੀਂ ਚਾਹੀਦਾ, ਸਾਨੂੰ ਲੋਕਤੰਤਰ ਚਾਹੀਦਾ ਹੈ। ਔਰ ਸਾਡਾ ਸਟੇਟ ਦੁਬਾਰੇ ਜੰਮੂ ਕਸ਼ਮੀਰ ਸੂਬਾ ਜੰਮੂ ਚਾਹੀਦਾ ਹੈ। ਅਸੀਂ ਬਣਾਵਾਂਗੇ। ਰਾਹੁਲ ਗਾਂਧੀ ਨੇ ਕਿਹਾ ਹੈ ਕਿ ਸਾਡੀ ਸਰਕਾਰ ਬਣੇ, ਦੁਬਾਰੇ ਅਸੀਂ ਜਿਹੜਾ ਇਹਨੂੰ ਦਰਜਾ ਜੰਮੂ ਨੂੰ ਅਸੀਂ ਦੁਬਾਰੇ ਸਟੇਟ ਦਾ ਦਰਜਾ ਵਾਪਸ ਦੇਵਾਂਗੇ ਤੇ ਜੰਮੂ ਦੇ ਲੋਕਾਂ ਨੂੰ ਇਹ ਪੁਲਿਸ ਰਾਜ ਚੋਂ ਆਜ਼ਾਦ ਕਰਾਉਣ ਦਾ ਕੰਮ ਕਰਾਂਗੇ। ਦੂਜੀ ਗੱਲ, ਭੱਲਾ ਸਾਹਿਬ ਵਰਗੇ ਬੰਦੇ ਨਹੀਂ ਮਿਲਣੇ ਮਿੱਤਰੋ, ਇਹ ਬੜਾ ਚੰਗਾ ਬੰਦਾ ਹੈ। ਮੈਂ ਵੀ ਵੇਖਿਆ, ਮੈਂ ਹੁਣ ਤਿੰਨ ਵਾਰੀ ਦਾ ਐਮਐਲਏ ਹਾਂ, ਇੱਕ ਵਾਰੀ ਐਮਪੀ ਬਣ ਗਿਆ, ਆ ਤੁਹਾਡੇ ਸਾਹਮਣੇ ਖੜਾ ਹੈ। ਮੇਰਾ ਕੋਈ ਬਾਪ ਰਾਜਨੀਤੀ 'ਚ ਨਹੀਂ ਸੀਗਾ, ਮੈਂ ਆਪਣੇ ਆਪ ਰਾਜਨੀਤੀ ਸ਼ੁਰੂ ਕੀਤੀ ਹੈ। ਕਾਂਗਰਸ ਪਾਰਟੀ ਹੈ ਜਿਹੜੀ ਆਮ ਲੋਕਾਂ ਨੂੰ ਚੱਕਦੀ ਹੈ ਔਰ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਹੈ। ਇਹ ਆ ਮੁੰਡਾ ਜਿਹੜਾ ਖਾਨਪੁਰੀਆ ਝੰਡੇ ਵਾਲਾ, ਇਹਨੂੰ ਮੈਂ 15-20 ਸਾਲ ਪਹਿਲਾਂ ਦਾ ਜਾਣਦਾ, ਜਦੋਂ ਮੈਂ ਇੱਥੇ ਪ੍ਰਦਰਸ਼ਨ ਕਰਦਾ ਹੁੰਦਾ ਸੀ, ਉਦੋਂ ਵੀ ਇਹ ਝੰਡਾ ਲੈ ਕੇ ਵਿਚਾਰਾ, ਇਹ ਸਿੰਘ ਸਾਹਿਬ ਸਾਡਾ ਗੁਰੂ ਦਾ ਸਿੱਖ ਨਾ। ਬੋਲੇ ਸੋ ਨਿਹਾਲ। ਸਰਦਾਰ ਨੇ ਪੈਰੀਂ ਹੱਥ ਨਹੀਂ ਲਾਉਣੇ ਕਿਸੇ ਦੇ, ਜਦੋਂ ਪੱਗ ਬੰਨ੍ਹੀ ਹੋਵੇ। ਹਾਂ, ਉਮਰ ਤੋਂ ਵੱਡਾ ਹੋਵੇ, ਉਹਦੇ ਪੈਰੀਂ ਹੱਥ ਲਾਉਣੇ। ਅੱਜ ਇਹ ਨਿਯਮ ਬਣਾ ਲਾ, ਨਹੀਂ ਹੱਥ ਮਿਲਾਉਣਾ। ਹਾਂ, ਸਰਦਾਰਾਂ 'ਚ ਕੋਈ ਛੋਟਾ ਵੱਡਾ ਨਹੀਂ ਹੁੰਦਾ। ਕੱਦ ਹੀ ਛੋਟਾ ਹੈ, ਊਂ ਦਿਲ ਤੇਰਾ ਵੱਡਾ ਹੈ।
Thank you.
ਸੋ ਮੇਰੀ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ, ਤਗੜੇ ਹੋ ਕੇ ਆਪਾਂ, ਮੈਂ ਇੰਨੀ ਦੂਰੋਂ ਕਿਉਂ ਆਇਆ, ਸਾਨੂੰ ਵੀ ਸਮਝ ਆ ਜਾਂਦੀ ਹੈ। ਮੈਂ ਸਾਰੀਆਂ ਸੀਟਾਂ ਤੇ ਨਹੀਂ ਜਾ ਰਿਹਾ। ਮੈਂ ਅੱਜ ਸਵੇਰ ਤੇ ਫਿਰ ਅਸੀਂ ਆਪਦੇ ਲੋਕਾਂ ਤੋਂ ਵੀ ਕੰਮ। ਸੋ ਜਿੱਥੇ ਚੰਗਾ ਲੀਡਰ ਬੈਠਾ ਹੋਵੇ, ਉਹ ਲੋਕਾਂ ਦਾ ਭਲਾ ਕਰ ਸਕਦਾ ਹੈ, ਉਹ ਲੋਕਾਂ ਦੇ ਕੰਮ ਕਰ ਸਕਦਾ ਹੈ, ਉਹ ਲੋਕਾਂ ਦੀਆਂ ਦਿੱਕਤਾਂ ਖਤਮ ਕਰ ਸਕਦਾ ਹੈ, ਉਹ ਲੋਕਾਂ ਦੀ ਹਮੇਸ਼ਾ ਆਪਦੇ ਸਟੈਂਡ ਤੇ ਬਰਕਰਾਰ। ਤੇ ਮੇਰੀ ਬੇਨਤੀ ਹੈ ਫਿਰ ਬਈ, ਤੁਹਾਨੂੰ ਜੰਮੂ ਵਾਲਿਓ, ਹਰਮੰਦਰ ਸਾਹਿਬ ਦੇ ਦਰਸ਼ਨ ਕਰਾ ਕੇ ਲਿਆਵਾਂਗੇ। ਜਦੋਂ ਭੱਲਾ ਸਾਹਿਬ ਇੱਥੋਂ ਬੱਸਾਂ ਭੇਜਣਗੇ ਤੇ ਉੱਥੇ ਪੰਜਾਬ 'ਚ ਮੈਂ ਤੁਹਾਡਾ ਇੰਤਜ਼ਾਮ ਕਰੂੰਗਾ। ਤੇ 2 ਸਾਲਾਂ ਨੂੰ, 2 ਸਾਲਾਂ ਨੂੰ ਪੰਜਾਬ 'ਚ ਵੀ ਸਰਕਾਰ ਆਉਣੀ ਹੈ ਕਾਂਗਰਸ ਪਾਰਟੀ ਦੀ। 13 ਸੀਟਾਂ ਚੋਂ ਇਸ ਵਾਰੀ ਸੱਤ ਮੈਂਬਰ ਆਫ ਪਾਰਲੀਮੈਂਟ ਦੀਆਂ ਸੀਟਾਂ ਅਸੀਂ ਜਿੱਤੇ। ਤਿੰਨ ਝਾੜੂ ਜਿੱਤਿਆ ਜਿਨ੍ਹਾਂ ਦੀ ਸਰਕਾਰ ਹੈ। ਸਾਡੇ ਕੋਲੇ ਵੀ ਇੱਕ ਰਾਜੇ ਮਹਾਰਾਜੇ ਜੇ ਸੀਗੇ, ਉਹ ਕੱਢ ਤੇ ਅਸੀਂ ਅਮਰਿੰਦਰ ਸਿੰਘ ਵਰਗੇ, ਤੇ ਹੁਣ ਕਾਂਗਰਸ ਦਾ ਉੱਥੇ ਬੋਲਬਾਲਾ, ਹੁਣ ਆਮ ਜਨਤਾ ਦੀ ਗੱਲ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਹਿੰਮਤ ਤੇ ਹੌਸਲੇ ਨਾਲ ਹੁਣ ਹਰ ਵਿਅਕਤੀ ਰਮਨ ਭੱਲਾ ਬਣ ਜਾਏ। ਇਹ ਨਾ ਵੀ ਭਾਸ਼ਣ ਸੁਣਿਆ ਤੇ ਹੁਣ ਘਰੋਂ ਘਰੀ ਵੜ ਜਾਓ। ਦਿਨ ਰਹਿ ਗਏ ਥੋੜੇ। ਹਰ ਵਿਅਕਤੀ ਰਮਨ ਭੱਲਾ ਬਣ ਕੇ ਇੱਕ ਬੰਦਾ ਇਹ ਤਹੱਈਆ ਕਰ ਲੇ ਕਿ ਅਸੀਂ 5 ਘੰਟੇ ਰਮਨ ਭੱਲਾ ਜੀ ਵਾਸਤੇ ਹਰ ਰੋਜ਼ਾਨਾ ਕੰਮ ਕਰਨਾ ਹੈ। ਔਰ ਅਗਰ
ਪੰਜਾਬੀ, inclusion, inclusion of Punjabi.
ਆਓ ਯਾਰ, ਮੈਂ ਤਾਂ ਕਹਤਾ ਕਿ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਹੈ, ਪੰਜਾਬੀ ਨੂੰ, ਪੰਜਾਬੀ ਭਾਸ਼ਾ ਦਾ ਜਿਹੜਾ ਉਹ ਦਰਜੇ ਦੀ ਗੱਲ ਹੈ, ਉਹਦੇ ਤੇ ਵੀ ਰਾਜਾ ਵੜਿੰਗ ਲੜਾਈ ਲੜੇਗਾ। ਔਰ ਰਾਹੁਲ ਗਾਂਧੀ ਨੇ ਉਹ ਗੱਲ ਕਹਿ ਦਿੱਤੀ ਹੈ ਕਿ ਉਹ ਅਸੀਂ ਕਰਾਂਗੇ 100%। ਉਹ ਮੇਰੇ ਕਰਨ ਦੀ ਲੋੜ ਨਹੀਂ ਹੈ, ਪਰ ਜੇ ਲੋੜ ਪਈ ਤਾਂ ਰਾਜਾ ਵੜਿੰਗ ਵੀ ਤੁਹਾਡੇ ਵਾਸਤੇ ਉਹਦੇ ਤੇ ਪਾਰਲੀਮੈਂਟ ਦੇ ਵਿੱਚ ਵੀ ਔਰ ਸਰਕਾਰ ਬਣਨ ਤੇ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਇਹ ਵਾਅਦਾ ਤੁਹਾਡਾ ਪੂਰਾ ਕਰਾਂਗੇ ਜੋ ਰਮਨ ਭੱਲਾ ਜੀ ਨੇ ਕਿਹਾ ਹੈ। ਪਰ ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ ਨੌਜਵਾਨ ਸਾਥੀਓ, ਮੇਰੀਓ ਮਾਤਾ ਭੈਣਾਂ, ਰਮਨ ਭੱਲਾ ਜੀ ਵਾਸਤੇ ਹੁਣ ਆਪਦੀ ਗਲੀ ਗਲੀ, ਮਹੱਲੇ ਮਹੱਲੇ ਹੋ ਜਾਓ ਤੇ ਆਪਾਂ ਤਕੜੇ ਹੋ ਕੇ ਭੱਲਾ ਸਾਹਿਬ ਨੂੰ ਇਸ ਵਾਰੀ ਦੁਬਾਰੇ ਜੰਮੂ ਕਸ਼ਮੀਰ ਦੀ ਆਪਾਂ ਵਿਧਾਨ ਸਭਾ 'ਚ ਭੇਜ ਕੇ ਤੇ ਬਾਬਾ ਸੁੱਖ ਰੱਖੇ ਸੱਚੇ ਪਾਤਸ਼ਾਹ, ਸਰਕਾਰ ਬਣਨ ਜਾ ਰਹੀ ਹੈ, ਲਿਖਿਆ ਪਿਆ ਹੈ। ਇਹ ਤੈਅ ਹੈ ਕਿ ਕਾਂਗਰਸ ਪਾਰਟੀ ਦਾ ਰਾਜ ਆ ਰਿਹਾ ਹੈ। ਤੇ ਮੇਰੀ ਗੱਲ ਝੂਠੀ ਨਹੀਂ ਹੁੰਦੀ, ਕਈ ਵਾਰੀ ਮੂੰਹ ਤੇ ਸਰਸਵਤੀ ਬੈਠੀ ਹੁੰਦੀ ਹੈ, ਨਿਕਲ ਜਾਂਦੀ ਹੈ। ਮੈਂ ਪੰਜਾਬ 'ਚ ਬਾਦਲਾਂ ਨਾਲ ਲੜਦਾ, ਸਾਡਾ ਜ਼ਿਲ੍ਹਾ ਇੱਕ ਹੈ, ਤੇ ਮੈਂ ਉੱਥੇ ਸਹਿਜ ਸੁਭਾਅ ਕਹਿਤਾ, ਮੈਂ ਕਿਹਾ ਸਾਰੇ ਬਾਦਲ ਮਾਂਜ ਦਿਓ, ਤੇ ਸਾਰੇ ਬਾਦਲ ਮੰਜ ਗਏ। ਅੱਜ ਬਾਦਲ ਨਹੀਂ ਰਿਹਾ ਉੱਥੇ ਕੋਈ। ਆ ਨਿਰਦੋਸ਼ ਤੇ ਨੀਰਜ ਹਰੀ ਉੱਥੇ ਜਾਂਦੇ ਆ, ਬਾਦਲਾਂ ਦਾ ਪੰਜ ਵਾਰ ਮੁੱਖ ਮੰਤਰੀ ਰਹੇ ਆ, ਮੈਂ ਉਹਨਾਂ ਦੇ ਜ਼ਿਲ੍ਹੇ 'ਚ ਹੈ। ਅੱਜ ਸਫਾਇਆ ਹੋ ਗਿਆ, ਬਾਦਲ ਵੀ ਹਰ ਗਏ ਸਨ, ਤੁਹਾਡਾ ਪੁੱਤਰ ਉੱਥੋਂ ਜਿੱਤ ਕੇ ਆਇਆ ਹੈ। ਤੇ ਮੈਂ ਤੁਹਾਨੂੰ ਕਹਿਤਾ, ਸਰਕਾਰ ਬਣ ਜਾਣੀ ਹੈ ਤੇ ਫੇਰ ਆਪਾਂ ਚੱਲਣਾ। ਭੱਲਾ ਸਾਹਿਬ, ਇਹ ਨਾ ਹੋਵੇ ਫਿਰ ਪਾਰਟੀ ਨਾ ਸਾਨੂੰ ਦਿਓ। ਡਿਪਟੀ ਮੁੱਖ ਮੰਤਰੀ ਦੀ ਪਾਰਟੀ ਵੀ ਉਹੋ ਜਿਹੀ ਹੋਣੀ ਚਾਹੀਦੀ ਹੈ, ਨਜ਼ਾਰੇਦਾਰ, ਜਿਹਦਾ ਜਿਹਾ ਆਨੰਦ ਆ ਜੇ ਸਾਨੂੰ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। 5 ਤਰੀਕ ਨੂੰ ਪੰਜੇ ਦਾ ਬਟਨ, 5 ਨੂੰ ਹੈ? ਅੱਛਾ, ਉਹ ਸਾਡੇ ਹਰਿਆਣੇ 'ਚ 5 ਨੂੰ ਪੈ ਰਹੀ ਹੈ। ਪਹਿਲੀ ਤਰੀਕ ਨੂੰ ਪੰਜੇ ਦਾ ਬਟਨ ਦਬਾ ਕੇ ਬਾਈ ਭੱਲਾ ਸਾਹਿਬ ਨੂੰ ਕਾਮਯਾਬ ਕਰ ਦਿਓ। ਫੇਰ ਤੁਹਾਡਾ ਧੰਨਵਾਦ।